ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਬੋਲੇ ਗਏ ਅਪਮਾਨਜਨਕ ਸ਼ਬਦਾਂ ਦੇ ਵਿਰੋਧ ਵਿੱਚ ਭਾਜਪਾ ਵੱਲੋਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਪੁਤਲਾ ਅੰਮ੍ਰਿਤਸਰ ਵਿਖੇ ਫੂਕਿਆ ਗਿਆ। ਬੀਜੇਪੀ ਬੁਲਾਰੇ ਨੇ ਕਿਹਾ ਕਿ ਹਿੰਦ ਦੀ ਚਾਦਰ ਨਾਲ ਪਹਿਚਾਨੇ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਤੀ ਅਪਮਾਨਜਨਕ ਲਫ਼ਜ਼ਾਂ ਦਾ ਉਪਯੋਗ ਕਰਕੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰ ਦਿੱਤਾ ਹੈ।
ਮੁਰਦਾਬਾਦ, ਮੁਰਦਾਬਾਦ! ਇਹ ਕੀ ਹੋਇਆ? ਮੁਰਦਾਬਾਦ, ਮੁਰਦਾਬਾਦ!
ਗੁਰੂਆਂ ਦਾ ਅਪਮਾਨ ਕਰਨ ਵਾਲੀ ਆਤਿਸ਼ੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਆਦਮੀ ਪਾਰਟੀ ਹਾਏ
ਹਾਏ, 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 ਹਾਏ!
ਅਰਵਿੰਦ ਕੇਜਰੀਵਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਕੀ ਹੋਇਆ?
ਬੰਦ ਹੋਇਆ!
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 ਭਗਵੰਤ ਮਾਨ!
ਹਾਏ, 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 ਹਾਏ!
ਹਾਏ,
ਹਾਏ, ਹਾਏ, ਹਾਏ!
ਹਾਏ, ਹਾਏ!
ਹਾਏ, ਹਾਏ!
ਭਗਵੰਤ ਮਾਨ ਹਾਏ ਹਾਏ!
ਹਾਏ, ਹਾਏ, ਹਾਏ!
भारतीय जनता पार्टी गुरुओं का अपमान
जिंदाबाद! नहीं सहेंगे, नहीं सहेंगे!
गुरुओं का अपमान
नहीं सहेंगे, नहीं सहेंगे!
आम आदमी पार्टी मुर्दाबाद!
मुर्दाबाद, मुर्दाबाद!
आम आदमी पार्टी मुर्दाबाद!
मुर्दाबाद, मुर्दाबाद!
केजरीवाल मुर्दाबाद!
मुर्दाबाद, मुर्दाबाद!
आतिशी मुर्दाबाद!
मुर्दाबाद, मुर्दाबाद!
गुरुओं का अपमान
नहीं सहेंगे, नहीं सहेंगे!
गुरुओं का अपमान अपने गुरुओं का अपमान
नहीं सहेंगे! नहीं सहेंगे, नहीं सहेंगे!
अपने गुरुओं का अपमान
नहीं सहेंगे, नहीं सहेंगे!
आतिशी माफी मांगो!
माफी मांगो, माफी मांगो!
आतिशी माफी मांगो!
माफी मांगो, माफी मांगो!
ਆਮ ਆਦਮੀ ਪਾਰਟੀ ਹਾਏ ਹਾਏ!
ਹਾਏ, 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 ਹਾਏ!
ਕੇਜਰੀਵਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਹਾਏ ਹਾਏ!
ਹਾਏ, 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 ਹਾਏ!
ਆਤਿਸ਼ੀ ਹਾਏ ਹਾਏ!
ਹਾਏ, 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 ਹਾਏ!
गुरुओं का अपमान नहीं
नहीं सहेंगे, नहीं सहेंगे!
अपमान
नहीं सहेंगे, नहीं सहेंगे!
ਇਹ ਵੀਡੀਓ ਦੇ ਉੱਤੇ ਸਾਰੇ ਕਹਿੰਦੇ ਨੇ ਵੀ ਉਹਨੂੰ, ਆਤਿਸ਼ੀ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ ਹੈ, ਪਰ ਮੈਂ ਕਹਿੰਦਾ ਇਹ ਮਾਫੀ ਮੰਗਣ ਯੋਗ ਜੁਰਮ ਨਹੀਂ ਕੀਤਾ ਉਹਨੇ। ਇਹ ਐਡਾ ਵੱਡਾ ਜੁਰਮ ਉਹਨੇ ਕੀਤਾ ਹੈ, ਉਹਨੂੰ ਕਠੋਰ ਤੋਂ ਕਠੋਰ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ
ਜੀ, ਮੈਂ ਡਾਕਟਰ ਸੁਰਿੰਦਰ ਕਮਲ, ਪੰਜਾਬ ਮੀਡੀਆ ਤੋਂ ਬੀਜੇਪੀ ਐਂਡ ਸਪੋਕਸਪਰਸਨ। ਜੋ ਆਤਿਸ਼ੀ ਨੇ ਦਿੱਲੀ ਦੇ ਵਿੱਚ ਕੀਤਾ ਹੈ, ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇ ਤਾਂ ਸਾਡਾ ਭਾਰਤ ਜਿਹੜਾ ਵਾ ਉਹ ਗੁਰੂਆਂ ਦਾ ਦੇਸ਼ ਹੈ ਤੇ ਜਿਹਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਕਿਹਾ ਜਾਂਦਾ ਹੈ। ਤੇ ਇਦਾਂ ਮੈਂ ਮੰਨਦੀ ਹਾਂ ਕਿ ਆਤਿਸ਼ੀ ਨੇ ਜਦੋਂ ਇਸ ਤਰ੍ਹਾਂ ਦੀ ਬੇਤੁਕੀ ਹਰਕਤ ਕੀਤੀ ਹੈ ਤੇ ਉਸ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਹਦਾ ਜੇ ਅਸੀਂ ਦੇਖੀਏ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ, ਆਮ ਆਦਮੀ ਪਾਰਟੀ ਤੇ ਦਿੱਲੀ ਦੇ ਵਿੱਚ ਜੋ ਆਤਿਸ਼ੀ ਕਰਦੀ ਪਈ ਆ, ਆਮ ਆਦਮੀ ਪਾਰਟੀ ਦਾ ਪ੍ਰੋਪਰ ਚਿਹਰਾ ਨੰਗਾ ਹੋ ਗਿਆ ਹੈ ਕਿ ਉਹ ਅਗਰ ਧਰਮ ਨੂੰ ਸਿਆਸਤ ਦੇ ਨਾਲ ਇਸ ਤਰ੍ਹਾਂ ਦੀ ਬੇਤੁਕੀ ਬਿਆਨਬਾਜ਼ੀ ਕਰਦੇ ਨੇ ਤੇ ਇਹੋ ਜਿਹੀਆਂ ਗੱਲਾਂ ਮਾਫ ਕਰਨ ਯੋਗ ਨਹੀਂ ਆ। ਸੋ ਮੈਂ ਇੱਕ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦੀ ਕਿ ਜੋ ਲੋਕ ਧਰਮ ਨੂੰ ਸਤਿਕਾਰ ਨਹੀਂ ਦਿੰਦੇ, ਜਿਹੜਾ ਉਹ ਧਰਮ ਜਿਹੜਾ ਚਾਰ ਯੁੱਗਾਂ ਦੇ ਵਿੱਚ ਫੈਲਿਆ ਹੋਇਆ, ਜਿਹੜਾ ਚਾਰੇ ਦਿਸ਼ਾਵਾਂ 'ਚ ਫੈਲਿਆ ਹੋਇਆ। ਮੈਂ ਫਿਰ ਇੱਕ ਗੱਲ ਰਿਪੀਟ ਕਰੂੰਗੀ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸੋ ਆਤਿਸ਼ੀ ਨੇ ਉਹ ਹਿੰਦ ਦੀ ਚਾਦਰ ਨੂੰ ਲੀਰੋ ਲੀਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਦਰਖਾਸਤ ਕਰਦੀ ਆ ਕਿ ਉਸ ਦੇ ਖਿਲਾਫ ਜਿਹੜੀ ਆ ਉਹ ਬਕਾਇਦਾ ਤੌਰ ਦੇ ਉੱਤੇ FIR ਦਰਜ ਹੋਣੀਆਂ ਚਾਹੀਦੀਆਂ ਨੇ ਤੇ ਉਹਨੂੰ ਵੀ ਖੁਦ ਇਖਲਾਕੀ ਤੌਰ ਦੇ ਉੱਤੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਮਾਫੀ ਮੰਗਣੀ ਤਾਂ ਦੂਰ ਦੀ ਗੱਲ ਹੈ, ਉਹਨੂੰ ਸਜ਼ਾ ਯਾਫਤਾ ਹੋਣਾ ਚਾਹੀਦਾ ਹੈ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ।
AI ਨਾਲ ਬਣੀ ਵੀਡੀਓ।
ਦੇਖੋ, ਆਪਾਂ ਜਿਹੜੀਆਂ ਚੀਜ਼ਾਂ ਵਿਧਾਨ ਸਭਾਵਾਂ ਦੇ ਵਿੱਚ, ਉਹ ਪਵਿੱਤਰ ਮੰਦਰ ਨੇ ਸਾਡੇ ਲੋਕਤੰਤਰ ਦੇ, ਤੇ ਉੱਥੋਂ ਇਤਨਾ ਪੋਸੀਬਲ ਨਹੀਂ ਹੋ ਸਕਦਾ ਕਿ ਉੱਥੇ AI ਦੇ ਨਾਲ ਕੁਝ ਕੀਤਾ ਜਾ ਸਕੇ, ਕਿਉਂਕਿ ਜਿਹੜੀ ਚੀਜ਼ ਉੱਥੇ ਹੋਈ ਉਸੇ ਸਮੇਂ ਹੀ ਉਸ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਤਾਂ ਅਸੀਂ ਆਪਣੇ ਜਿਹੜੀਆਂ ਉਹ ਗੱਲਾਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਹਿ ਦਈਏ AI ਨਾਲ ਹੋ ਰਹੀ ਆ, ਉਹ ਉਹਦੇ ਨਾਲ ਹੋ ਰਹੀ ਆ, ਇਹਦੇ ਤੋਂ ਬਚਿਆ ਨਹੀਂ ਜਾ ਸਕਦਾ ਕਿਉਂਕਿ ਸਾਰੀ ਚੀਜ਼ ਸਾਰਿਆਂ ਦੇ ਸਾਹਮਣੇ ਹੋਈ ਆ। ਨਹੀਂ, ਸੋਚੀ ਸਮਝੀ ਸਾਜ਼ਿਸ਼ ਨਹੀਂ ਆ ਇਹ। ਬਿਲਕੁਲ ਕਲੀਅਰ ਹੋ ਰਿਹਾ ਵਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਧਰਮ ਵਿਰੋਧੀ ਚਿਹਰਾ ਹੈ, ਸਿੱਖ ਧਰਮ ਵਿਰੋਧੀ ਚਿਹਰਾ ਹੈ, ਉਹ ਬਿਲਕੁਲ ਨੰਗਾ ਹੋ ਰਿਹਾ, ਕਿਉਂਕਿ ਆਪਾਂ ਦੇਖਦੇ ਪਏ ਆ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਕੀ ਕਰਦੇ ਪਏ ਨੇ ਔਰ ਦਿੱਲੀ ਦੇ ਵਿੱਚ ਆਤਿਸ਼ੀ ਕੀ ਕਰਦੀ ਪਈ ਹੈ। ਸੋ ਇਹ ਸੋਚੀ ਸਮਝੀ ਸਾਰੀ ਸਾਜ਼ਿਸ਼ ਜਿਹੜੀ ਆ ਉਹ ਇੱਕਦਮ ਸਿੱਖਾਂ ਦੇ ਵਿਰੋਧ ਦੇ ਵਿੱਚ ਚੱਲਦੇ ਪਏ ਨੇ ਕਿ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਤਾਕਤਵਰ ਕੌਮ ਹੈਗੀ ਆ ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਲੈਟ ਡਾਊਨ ਕੀਤਾ ਜਾਵੇ।
ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੌਮੀ ਜਨਰਲ ਸਕੱਤਰ ਨੇ ਸ਼੍ਰੀ ਤਰੁਣ ਚੁੱਘ ਜੀ, ਉਹਨਾਂ ਦੇ ਅੰਮ੍ਰਿਤਸਰ ਜਿਹੜਾ ਕਾਰਿਆਲੇ ਹੈ ਕੇਂਦਰੀ ਵਿਧਾਨ ਸਭਾ ਦੇ ਵਿੱਚ ਲਾਹੌਰੀ ਗੇਟ ਵਿਖੇ, ਅੱਜ ਤੁਸੀਂ ਦੇਖ ਰਹੇ ਹੋ ਵੀ ਕੇਂਦਰੀ ਵਿਧਾਨ ਸਭਾ ਤੋਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ ਕਾਰਜਕਰਤਾ ਇਕੱਠੇ ਹੋਏ ਨੇ, ਵਰਕਰ ਇਕੱਠੇ ਹੋਏ ਨੇ। ਇਹ ਵਰਕਰ ਅੱਜ ਤਾਂ ਇਕੱਠੇ ਹੋਏ ਨੇ, ਇਹ ਪੁਤਲੇ ਅੱਜ ਤਾਂ ਜਲਾਏ ਜਾ ਰਹੇ ਨੇ, ਭਗਵੰਤ ਮਾਨ ਦਾ ਪੁਤਲਾ ਤੇ ਆਤਿਸ਼ੀ ਦਾ ਪੁਤਲਾ ਇਹ ਤਾਂ ਜਲਾਇਆ ਗਿਆ ਹੈ, ਤਾਂ ਦਹਨ ਕੀਤਾ ਗਿਆ ਹੈ। ਜਿਹੜੀ 6 ਜਨਵਰੀ ਨੂੰ ਬਹੁਤ ਹੀ ਸ਼ਰਮਨਾਕ ਸ਼ਬਦਾਵਲੀ, ਅਪਮਾਨਜਨਕ ਸ਼ਬਦਾਵਲੀ ਸਾਡੇ ਬਹੁਤ ਹੀ ਸਤਿਕਾਰਯੋਗ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਜਿਹੜਾ 350 ਸਾਲਾ ਸ਼ਹਾਦਤ ਦੇ ਉੱਪਰ ਜਿਹੜੀ ਵਿਧਾਨ ਸਭਾ ਦੇ ਵਿੱਚ ਚਰਚਾ ਚੱਲਦੀ ਪਈ ਸੀ ਵਿਸ਼ੇ ਤੇ, ਉਸ ਵਿਸ਼ੇ ਨੂੰ ਇੱਕ ਤੇ ਉਹਨਾਂ ਨੇ ਖਰਾਬ ਕੀਤਾ ਜਾਣ ਕੇ, ਔਰ ਦੂਜਾ ਇੱਕ ਸ਼ਬਦਾਵਲੀ ਇਹੋ ਜਿਹੀ ਯੂਜ਼ ਕੀਤੀ ਹੈ ਜਿਹੜੀ ਕਹਿਣ ਬੰਦਾ ਕਹਿ ਕੀ ਸੁਣ ਵੀ ਨਹੀਂ ਸਕਦਾ ਕਦੀ ਵੀ। ਉਸੇ ਸੰਬੰਧ ਦੇ ਵਿੱਚ ਅਸੀਂ ਅੱਜ ਤਰੁਣ ਜੀ ਦੇ ਦਫ਼ਤਰ ਸਾਨੂੰ ਜੋ ਆਦੇਸ਼ ਹੋਇਆ ਸੀਗਾ ਪਾਰਟੀ ਵੱਲੋਂ, ਅਸੀਂ ਅੰਮ੍ਰਿਤਸਰ ਵਿਖੇ ਅੱਜ ਦੋ ਪੁਤਲਿਆਂ ਦਾ ਦਹਨ ਕੀਤਾ ਹੈ ਔਰ ਅਸੀਂ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਔਰ ਦਿੱਲੀ ਦੇ ਜਿਹੜੇ ਵਿਧਾਨ ਸਭਾ ਦੇ ਅਧਿਅਕਸ਼ ਨੇ ਉਹਨਾਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਪੂਰਵ ਸੀਐਮ ਹੈ, ਜਿਹੜੀ ਮੌਜੂਦਾ ਵਿਧਾਇਕ ਹੈ, ਇਹਦੀ ਐਮਐਲਏ ਦੀ ਸਦੱਸਤਾ ਰੱਦ ਕੀਤੀ ਜਾਣੀ ਚਾਹੀਦੀ ਹੈ ਔਰ ਇਹਨੂੰ ਕਠੋਰ ਤੋਂ ਕਠੋਰ ਸਜ਼ਾ ਦੇਣੀ ਚਾਹੀਦੀ ਹੈ। ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਇਹ ਧੰਦਾ ਬਣਾ ਲਿਆ ਹੈ ਵੀ ਇਹ ਯੋਜਨਾ ਦੇ ਨਾਲ ਕੰਮ ਕਰਦੇ ਨੇ। ਤੁਹਾਨੂੰ ਯਾਦ ਹੋਏਗਾ 1 ਨਵੰਬਰ 1984 ਜਿਹੜਾ ਬਿਆਨ ਉਸ ਵੇਲੇ ਇਹਨਾਂ ਨੇ ਕਾਂਗਰਸ ਨੇ ਕੀ ਕੀਤਾ ਸੀ, ਉਸ ਵੇਲੇ ਸਿੱਖਾਂ ਦਾ ਨਰਸੰਹਾਰ ਕੀਤਾ ਗਿਆ ਸੀਗਾ। ਵੋਟਰ ਲਿਸਟ ਫੜ ਕੇ ਇੱਕ ਇੱਕ ਸਿੱਖ ਦਾ ਨਾਂ ਵੇਖ ਕੇ ਉੱਥੇ ਸਿੱਖਾਂ ਨੂੰ ਮਾਰਿਆ ਗਿਆ ਸੀਗਾ। ਤੇ 65 ਸਾਲ ਪਹਿਲੇ ਕਾਂਗਰਸ ਗੁਰੂਆਂ ਦਾ ਅਪਮਾਨ ਕਰਦੀ ਆਈ ਏ, ਹੁਣ ਆਮ ਆਦਮੀ ਪਾਰਟੀ ਨੇ ਸ਼ੁਰੂ ਕਰਤਾ ਏ। ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦਰਖਾਸਤ ਕਰਦਾ ਹਾਂ, ਜਿਹੜਾ ਬੇਤੁਕਾ ਅਤੇ ਅਪਮਾਨਜਨਕ ਬਿਆਨ ਇਹਨੇ ਆਤਿਸ਼ੀ ਨੇ ਦਿੱਤਾ ਏ, ਉਸ ਬਿਆਨ ਤੇ ਜਾਂਚ ਹੋਣੀ ਚਾਹੀਦੀ ਏ, ਉਹਨੂੰ ਕਠੋਰ ਤੋਂ ਕਠੋਰ ਸਜ਼ਾ ਹੋਣੀ ਚਾਹੀਦੀ ਏ ਔਰ ਉਸ ਦੀ ਸਦੱਸਤਾ ਰੱਦ ਹੋਣੀ ਚਾਹੀਦੀ ਏ।
ਸਰਕਾਰ ਵੱਲੋਂ ਕਹਿਣਾ ਕਿ ਛੇੜਛਾੜ
ਸਰਕਾਰ ਵੱਲੋਂ, ਸਰਕਾਰ ਕਿਹਦੀ ਹੈ ਜੀ ਪੰਜਾਬ ਦੇ ਵਿੱਚ? ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ ਵੀ ਅਸੀਂ ਲੋਕ ਬਹੁਤ ਸਿਆਣੇ ਆ, ਕਦੀ ਵੀ ਵਿਧਾਨ ਸਭਾ ਦੀ ਕਲਿੱਪਿੰਗ ਨਾਲ ਛੇੜਛਾੜ ਕੋਈ ਨਹੀਂ ਕਰ ਸਕਦਾ। ਇਹ ਬਹੁਤ ਵੱਡਾ ਜੁਰਮ ਹੈ, ਕਦੀ ਵੀ ਕੋਈ ਵੀ ਵਿਧਾਨ ਸਭਾ ਦੀ ਕਲਿੱਪਿੰਗ ਨਾਲ ਛੇੜਛਾੜ ਨਹੀਂ ਕਰ ਸਕਦਾ। ਇਹ ਸਿਰਫ ਇਹਨਾਂ ਨੇ ਡਰਾਮਾ ਤਾਂ ਕੀਤਾ ਹੈ, ਆਪਣੀ ਪੂਰਵ ਸੀਐਮ ਨੂੰ ਬਚਾਉਣਾ ਚਾਹੁੰਦੇ ਨੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਵੀ ਅਗਰ ਸਾਡੇ ਮਾਨਯੋਗ ਮੰਤਰੀ ਕਪਿਲ ਮਿਸ਼ਰਾ ਤੇ ਕੋਈ ਐਫਆਈਆਰ ਲਾਂਚ ਕੀਤੀ ਜਲੰਧਰ ਦੇ ਕਮਿਸ਼ਨਰ ਸਾਹਿਬ ਨੇ, ਅਸੀਂ ਆਪਣਾ ਪ੍ਰੋਟੈਸਟ ਹੋਰ ਤੇਜ਼ ਕਰਾਂਗੇ, ਸੜਕਾਂ ਤੇ ਉਤਰਾਂਗੇ। ਪੰਜਾਬ ਸਰਕਾਰ ਨੂੰ ਮੈਂ ਤੇ ਇਹ ਕਹਿਣਾ ਵਾਂ ਵੀ ਨਰਿੰਦਰ ਮੋਦੀ ਜੀ ਜਾਂ ਗਵਰਨਰ ਸਾਹਿਬ ਦੇ ਅੱਗੇ ਬੇਨਤੀ ਕਰਦਾ ਵਾਂ ਵੀ ਪੰਜਾਬ ਸਰਕਾਰ ਨੂੰ ਹੀ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ, ਭਗਵੰਤ ਮਾਨ ਕੋਲੋਂ ਅਸਤੀਫਾ ਲੈਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚ ਗਵਰਨਰ ਰਾਜ ਲਵਾਉਣਾ ਚਾਹੀਦਾ ਹੈ। ਤਾਂ।